ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸਨਸ਼ਾਈਨ ਰੀਅਲ ਐਸਟੇਟ ਤੇ। ਅੱਜ ਦੀ ਵੀਡੀਓ ਵਿੱਚ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਤਕਰੀਬਨ ਸਾਢੇ ਪੰਜ ਮਰਲੇ ਦਾ ਇੱਕ ਐਗਰੀਕਲਚਰ ਲੈਂਡ ਦਾ ਟੱਕ। ਇਸ ਟੱਕ ਦੀ ਜਿਹੜੀ ਲੋਕੇਸ਼ਨ ਹੈ, ਉਹ ਤੁਹਾਨੂੰ ਮਿਲੇਗੀ ਫਗਵਾੜਾ ਤੋਂ ਹੁਸ਼ਿਆਰਪੁਰ ਵਾਲੀ ਰੋਡ ਤੋਂ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਦੀ ਦੂਰੀ ਤੇ। ਪਰ ਜਿਹੜੀ ਰੋਡ ਤੇ ਹੁਣ ਅਸੀਂ ਜਾ ਰਹੇ ਹਾਂ, ਇਹ ਰੋਡ ਜਾਂਦੀ ਹੈ ਜੀ ਆਦਮਪੁਰ ਤੋਂ ਉਸ ਲੋਕੇਸ਼ਨ ਵਾਲੀ ਸਾਈਡ ਨੂੰ, ਜਲੰਧਰ ਤੋਂ ਆਦਮਪੁਰ ਏਅਰਪੋਰਟ ਵਾਲੀ ਰੋਡ, ਔਰ ਉੱਥੋਂ ਆਪਾਂ ਚੱਲਾਂਗੇ ਜੀ ਉਸ ਐਗਰੀਕਲਚਰ ਲੈਂਡ ਦੇ ਅੰਦਰ। ਕੁਝ ਮਿੰਟ ਦੇ ਸਫ਼ਰ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਜੀ ਫਗਵਾੜਾ ਤੋਂ ਹੁਸ਼ਿਆਰਪੁਰ ਵਾਲੀ ਰੋਡ ਦੇ ਉੱਤੇ ਉਹ ਪਿੰਡ ਜਿੱਥੇ ਐਗਰੀਕਲਚਰ ਲੈਂਡ ਹੈ। ਉਸ ਰੋਡ, ਮੇਨ ਰੋਡ ਤੋਂ ਇਹ ਪਿੰਡ ਤੋਂ ਤਕਰੀਬਨ ਅੱਧਾ ਕਿਲੋਮੀਟਰ ਦੀ ਦੂਰੀ ਤੇ ਉਹ ਐਗਰੀਕਲਚਰ ਲੈਂਡ ਰਹੇਗੀ, ਔਰ ਐਗਰੀਕਲਚਰ ਲੈਂਡ ਦੇ ਬਿਲਕੁਲ ਨੇੜੇ ਤੁਹਾਨੂੰ ਮਿਲੇਗਾ ਜੀ ਇੱਕ ਨਵਾਂ ਬਣ ਰਿਹਾ ਹਾਈਵੇ। ਇਸ ਹਾਈਵੇ ਦੇ ਬਿਲਕੁਲ ਨਾਲ ਆਏਗਾ ਜੀ ਉਹ ਪਿੰਡ, ਔਰ ਪਿੰਡ ਦੇ ਬਿਲਕੁਲ ਨਾਲ ਨੈਕਸਟ ਜਿਹੜੀ ਹੈ ਉਹ ਆਏਗੀ ਉਹ ਐਗਰੀਕਲਚਰ ਲੈਂਡ। ਇਹ ਹਾਈਵੇ ਆ ਰਿਹਾ ਜੀ ਫਗਵਾੜਾ ਸਾਈਡ ਤੋਂ ਚੱਲ ਕੇ ਹੁਸ਼ਿਆਰਪੁਰ ਸਾਈਡ ਨੂੰ ਜਾਏਗਾ। ਜਿਹੜੇ ਸਾਡੇ ਚੈਨਲ ਦੇ ਨਵੇਂ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਕਸਰ ਅਸੀਂ ਪ੍ਰਾਪਰਟੀਆਂ ਰਿਲੇਟਡ ਵੀਡੀਓ ਲੈ ਕੇ ਆਉਂਦੇ ਹਾਂ ਔਰ ਤੁਹਾਡੇ ਤੱਕ ਪਹੁੰਚਦੀਆਂ ਹੋ ਸਕਣ, ਇਸ ਕਰਕੇ ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਰਹੀ ਜੀ ਉਹ ਐਗਰੀਕਲਚਰ ਲੈਂਡ, ਤਕਰੀਬਨ ਸਾਢੇ ਪੰਜ ਏਕੜ ਦੀ, ਇੱਕੋ ਹੀ ਟੱਕ ਹੈ ਔਰ ਹਰ ਫਸਲ ਵਾਸਤੇ ਉਪਜਾਊ ਹੈ। ਇਹਦੇ 'ਚ ਇੱਕ ਮੋਟਰ ਮਿਲੇਗੀ ਔਰ ਇਹ ਮਿਲੇਗਾ ਤੁਹਾਨੂੰ ਤੇਤੀ ਫੁੱਟ ਦੇ ਸੜਕ ਦੇ ਉੱਤੇ। ਦੋ ਕਰਮ ਦਾ ਰਸਤਾ ਇਹਦੇ ਨਾਲ ਸਾਈਡ ਤੇ ਵੀ ਜਾਂਦਾ ਅੰਦਰ ਵਾਲੀ ਸਾਈਡ ਨੂੰ। ਇਸ ਤਰ੍ਹਾਂ ਅਸੀਂ ਇਸ ਜ਼ਮੀਨ ਨੂੰ ਟੂ ਸਾਈਡ ਓਪਨ, ਮਤਲਬ ਕਿ ਕਾਰਨਰ ਵਾਲੀ ਜ਼ਮੀਨ ਵੀ ਕਹਿ ਮੰਨ ਸਕਦੇ ਹਾਂ। ਇੱਥੇ ਤੁਸੀਂ ਕਣਕ, ਝੋਨਾ, ਮੱਕੀ, ਹਰ ਤਰ੍ਹਾਂ ਦੀ ਤੁਸੀਂ ਖੇਤੀ ਕਰ ਸਕਦੇ ਹੋ। ਪਰ ਇਸ ਵੇਲੇ ਇਹਦੇ ਤੇ ਪਹਿਲਾਂ ਪਾਪੂਲਰ ਬੀਜੇ ਗਏ ਸਨ, ਉਹ ਉਹਦੀ ਕਟਿੰਗ ਹੁਣੇ ਇਹਨਾਂ ਨੇ ਕੁਛ ਦਿਨਾਂ ਪਹਿਲਾਂ ਕਰਕੇ ਹਟੇ ਨੇ, ਇਸ ਕਰਕੇ ਇੱਥੇ ਕੋਈ ਫਸਲ ਨਹੀਂ ਬੀਜੀ ਗਈ। ਵੈਸੇ ਜ਼ਮੀਨ ਬਿਲਕੁਲ ਉਪਜਾਊ ਹੈ ਹਰ ਤਰ੍ਹਾਂ ਦੀ ਫਸਲ ਵਾਸਤੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਈਡ ਤੇ ਸਾਰੀ ਜ਼ਮੀਨ ਜਿਹੜੀ ਹੈ ਉਹਦੇ 'ਚ ਮੱਕੀ ਵੀ ਲੱਗੀ ਹੋਈ ਹੈ, ਕਮਾਦ ਵੀ ਲੱਗਿਆ ਹੋਇਆ ਹੈ, ਔਰ ਇਸ ਵੇਲੇ ਕਣਕ, ਸੌਰੀ, ਝੋਨੇ ਦੀ ਫਸਲ ਚੱਲ ਰਹੀ ਹੈ, ਉਹ ਵੀ ਸਾਰੇ ਆਲੇ ਆਲੇ ਪਾਸੇ ਆਲੇ ਦੁਆਲੇ ਸਾਰੇ ਉਹ ਲੱਗੀ ਹੋਈ ਹੈ। ਜੇਕਰ ਤੁਸੀਂ ਵੀ ਇਹ ਜ਼ਮੀਨ ਖਰੀਦਣ ਲਈ ਇੰਟਰਸਟਿਡ ਹੋ ਤਾਂ ਅੱਜ ਹੀ ਸਾਡੇ ਪ੍ਰਾਪਰਟੀ ਹੈਲਪਲਾਈਨ ਨੰਬਰ ਤੇ ਕਾਲ ਕਰੋ। ਅਸੀਂ ਤੁਹਾਡੇ ਨਾਲ ਇਸ ਦੀ ਪੂਰੀ ਜਾਣਕਾਰੀ ਸਾਂਝੀ ਕਰਾਂਗੇ ਔਰ ਤੁਹਾਨੂੰ ਮੌਕੇ ਤੇ ਸਾਈਟ ਵਿਜ਼ਿਟ ਵੀ ਕਰਾਵਾਂਗੇ। ਸਾਡਾ ਪ੍ਰਾਪਰਟੀ ਹੈਲਪਲਾਈਨ ਨੰਬਰ ਹੈ ਜੀ ਨੌਂ ਅੱਠ ਇੱਕ ਚਾਰ ਜ਼ੀਰੋ ਪੰਜ ਅੱਠ ਇੱਕ ਚਾਰ ਜ਼ੀਰੋ, ਅਠਾਨਵੇਂ ਇੱਕ ਚਾਲੀ ਅਠਵੰਜਾ ਇੱਕ ਚਾਲੀ।
ਜੇਕਰ ਰੇਟ ਦੀ ਗੱਲ ਕੀਤੀ ਜਾਵੇ ਇਸ ਐਗਰੀਕਲਚਰ ਟੱਕ ਬਾਰੇ, ਤਾਂ ਜੋ ਇੱਥੇ ਆਲੇ ਦੁਆਲੇ ਰੇਟ ਚੱਲ ਰਿਹਾ, ਉਹ ਇਸ ਵੇਲੇ ਚੱਲ ਰਿਹਾ ਜੀ ਪੈਂਤੀ, ਅਠੱਤੀ, ਬੱਤੀ ਦੇ ਕਰੀਬ। ਔਰ ਜੇਕਰ ਤੁਹਾਨੂੰ ਇਹ ਜਗ੍ਹਾ ਪਸੰਦ ਆਉਂਦੀ ਹੈ, ਐਗਰੀਕਲਚਰ ਲੈਂਡ ਪਸੰਦ ਆਉਂਦੀ ਹੈ, ਤਾਂ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਰੇਟ 'ਤੇ ਇਸ ਦਾ ਅਸੀਂ ਫਾਈਨਲ ਕਰਾ ਕੇ ਦਿਆਂਗੇ। ਇਹ ਜਿਹੜੇ ਐਗਰੀਕਲਚਰ ਲੈਂਡ ਤੁਸੀਂ ਦੇਖ ਰਹੇ ਹੋ, ਇੱਕ ਤਰ੍ਹਾਂ ਦੀ ਤਿੰਨ ਸ਼ਹਿਰਾਂ ਦੇ ਸੈਂਟਰ ਦੇ ਵਿੱਚ ਪੈ ਗਈ। ਇੱਥੋਂ ਤੁਹਾਨੂੰ ਜਲੰਧਰ ਵਾਸਤੇ ਜਾਣ ਲਈ ਤਕਰੀਬਨ ਲੱਗਣਗੇ ਜੀ ਪੰਦਰਾਂ ਤੋਂ ਵੀਹ ਮਿੰਟ, ਹੁਸ਼ਿਆਰਪੁਰ ਪਹੁੰਚਣ ਵਾਸਤੇ ਦਸ ਤੋਂ ਪੰਦਰਾਂ ਮਿੰਟ ਔਰ ਦਸ ਤੋਂ ਪੰਦਰਾਂ ਮਿੰਟ ਹੀ ਤੁਹਾਨੂੰ ਲੱਗਣਗੇ ਜੀ ਫਗਵਾੜਾ ਪਹੁੰਚਣ ਵਾਸਤੇ। ਇਸ ਤਰ੍ਹਾਂ ਇਹ ਤਿੰਨਾਂ ਸ਼ਹਿਰਾਂ ਦੇ ਸੈਂਟਰ 'ਚ ਤੁਸੀਂ ਇੱਥੋਂ ਕਿਸੇ ਸਾਈਡ ਨੂੰ ਵੀ ਜਾਣਾ ਹੋਏ ਤੇ ਬੜੇ ਈਜ਼ੀਲੀ ਜਾ ਸਕਦੇ ਹੋ, ਤੁਹਾਨੂੰ ਵਧੀਆ ਰੋਡ ਮਿਲਣਗੀਆਂ ਪੱਕੀਆਂ। ਜੇਕਰ ਤੁਹਾਨੂੰ ਇਸ ਏਰੀਏ ਦੇ ਵਿੱਚ ਜ਼ਿਆਦਾ ਜ਼ਮੀਨ ਵੀ ਚਾਹੀਦੀ ਹੋਵੇ ਤਾਂ ਵੀ ਸਾਡੀ ਟੀਮ ਦੇ ਨਾਲ ਇੱਕ ਵਾਰੀ ਕੰਟੈਕਟ ਕਰਿਓ, ਅਸੀਂ ਤੁਹਾਨੂੰ ਅਰੇਂਜ ਕਰਕੇ ਦਿਆਂਗੇ ਤੁਹਾਡੇ ਬਜਟ ਦੇ ਅਨੁਸਾਰ, ਤੁਹਾਡੀ ਮੰਗ ਦੇ ਅਨੁਸਾਰ ਜ਼ਮੀਨ। ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਉਸ ਜ਼ਮੀਨ ਤੋਂ ਚੱਲ ਕੇ ਇਹਦੇ ਮੇਨ ਪਿੰਡ ਤੋਂ ਹੁੰਦੇ ਹੋਏ ਅਸੀਂ ਚੱਲ ਰਹੇ ਹਾਂ ਜੀ ਫਗਵਾੜਾ ਸਾਈਡ ਨੂੰ। ਤੁਹਾਨੂੰ ਕੁਝ ਹੀ ਮਿੰਟਾਂ ਦੇ ਸਫ਼ਰ ਤੋਂ ਬਾਅਦ ਮਿਲੇਗਾ ਫਗਵਾੜਾ ਸ਼ਹਿਰ। ਉੱਥੋਂ ਤੁਸੀਂ ਜਾ ਸਕਦੇ ਹੋ ਲੈਫਟ ਚੰਡੀਗੜ੍ਹ ਸਾਈਡ, ਜੇ ਰਾਈਟ ਜਾਣਾ ਹੋਵੇ ਤਾਂ ਫਗਵਾੜਾ ਤੋਂ ਹੁੰਦੇ ਹੋਏ ਜਲੰਧਰ ਸਾਈਡ ਨੂੰ। ਜੇਕਰ ਤੁਸੀਂ ਆਪਣੀ ਪ੍ਰਾਪਰਟੀ ਵੇਚਣੀ ਵੀ ਚਾਹੁੰਦੇ ਹੋ ਤਾਂ ਵੀ ਸਾਡੇ ਨਾਲ ਇੱਕ ਵਾਰੀ ਕੰਟੈਕਟ ਕਰੋ, ਅਸੀਂ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਰੇਟ 'ਤੇ ਤੁਹਾਡੀ ਪ੍ਰਾਪਰਟੀ ਸੇਲ ਕਰਕੇ ਦਿਆਂਗੇ। ਸਾਡਾ ਪ੍ਰਾਪਰਟੀ ਹੈਲਪਲਾਈਨ ਨੰਬਰ ਹੈਗਾ ਜੀ nine eight one four zero five eight one four zero, ਅਠਾਨਵੇਂ ਇੱਕ ਸੌ ਚਾਲੀ ਅਠਵੰਜਾ ਇੱਕ ਸੌ ਚਾਲੀ। ਇਹ ਜਿਹੜੀ ਮੇਨ ਰੋਡ 'ਤੇ ਆਪਾਂ ਇਸ ਵੇਲੇ ਸਫ਼ਰ ਕਰ ਰਹੇ ਹਾਂ ਜੀ, ਹੁਸ਼ਿਆਰਪੁਰ ਤੋਂ ਚੱਲ ਕੇ ਫਗਵਾੜਾ ਸਾਈਡ ਨੂੰ ਆ ਰਹੀ ਹੈ ਔਰ ਅਸੀਂ ਕੁਝ ਹੀ ਮਿੰਟਾਂ ਦੇ ਸਫ਼ਰ ਤੋਂ ਬਾਅਦ ਪਹੁੰਚ ਚੁੱਕੇ ਹਾਂ ਜੀ ਫਗਵਾੜਾ ਸ਼ਹਿਰ ਦੇ ਵਿੱਚ, ਐਂਟਰ ਕਰ ਚੁੱਕੇ ਹਾਂ। ਸੌਰੀ, ਸ਼ਹਿਰ 'ਚ ਨਹੀਂ, ਉਹਦੇ ਬਾਈਪਾਸ 'ਤੇ ਜਿਹੜਾ ਚੰਡੀਗੜ੍ਹ ਹਾਈਵੇ ਹੈ ਉਹਨੂੰ ਅਸੀਂ ਟੱਚ ਕਰ ਰਹੇ ਹਾਂ। ਲੈਫਟ ਸਾਈਡ ਨੂੰ ਆਪਾਂ ਜੇ ਮੁੜਾਂਗੇ ਤਾਂ ਸਿੱਧੀ ਰੋਡ ਜਾਏਗੀ ਜੀ ਚੰਡੀਗੜ੍ਹ ਸਾਈਡ ਨੂੰ। ਰਾਈਟ ਵਾਲੀ ਸਾਈਡ ਨੂੰ ਆਪਾਂ ਜੇ ਮੁੜ ਮੁੜ ਕੇ ਜਾਵਾਂਗੇ ਤਾਂ ਅਸੀਂ ਪਹੁੰਚਾਂਗੇ ਜੀ ਫਗਵਾੜਾ ਤੋਂ ਹੁੰਦੇ ਹੋਏ ਜਲੰਧਰ ਸ਼ਹਿਰ ਦੇ ਵਿੱਚ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਸਰਕਲ ਦੇ ਵਿੱਚ ਜਿਹੜੇ ਐਗਰੀਕਲਚਰ ਲੈਂਡ ਖਰੀਦਣਾ ਚਾਹੁੰਦੇ ਆ, ਔਰ ਨਵੀਂ ਵੀਡੀਓ ਦੇ ਨਾਲ ਬਹੁਤ ਜਲਦ ਫਿਰ ਹਾਜ਼ਰ ਹੋਵਾਂਗੇ। Thank you very much.